ਹੋਵੋਗੇ। ਅੱਜ ਆਪਾਂ ਕਾਫੀ ਟਾਈਮ ਬਾਅਦ ਫਿਰ ਤੋਂ ਵਲੌਗ ਬਣਾਉਣ ਜਾ ਰਹੇ ਹਾਂ, ਜੋ ਕਿ ਸਾਡਾ ਫਸਟ ਸਵਿਮਿੰਗ ਪੂਲ ਵਾਲਾ ਵਲੌਗ ਸੀਗਾ। ਉਹ ਸਭ ਤੋਂ ਸ਼ਾਰਟ ਇਸ ਕਰਕੇ ਬਣਿਆ ਸੀ ਕਿਉਂਕਿ ਕੁਝ ਸਾਡੇ ਪਾਪਾ ਦੇ ਸੱਟ ਵੀ ਲੱਗ ਗਈ ਸੀ, ਇਸ ਕਰਕੇ ਸਾਨੂੰ ਜਲਦੀ ਘਰ ਜਾਣਾ ਪਿਆ। ਪਾਪਾ ਦੇ ਪੇਨ ਬਹੁਤ ਜ਼ਿਆਦਾ ਹੋ ਰਿਹਾ ਸੀ। ਤੇ ਅੱਜ ਆਪਾਂ ਫਿਰ ਤੋਂ ਵਲੌਗ ਬਣਾਉਣ ਜਾ ਰਹੇ ਹਾਂ ਪਾਰਕ ਦੇ ਵਿੱਚ ਆ ਕੇ। ਆ ਦੇਖੋ, ਸਾਡੇ ਇਹ ਹੈਗਾ ਗਾ ਸਾਡਾ ਔਰੇਂਜ ਕਿੰਨੂਆਂ ਦਾ ਬੂਟਾ। ਇਹਦੀ ਮੈਂਨੇ ਸੈਕਿੰਡ ਜਾਂ ਥਰਡ ਵਲੌਗ ਦੇ ਵਿੱਚ ਕਿਹਾ ਸੀ ਵੀ ਇਸਦੀ ਹਾਈਟ ਘੱਟ ਹੁੰਦੀ ਹੈ, ਇਸ ਕਰਕੇ ਜ਼ਿਆਦਾ ਗਰੋ ਨਹੀਂ ਕਰੂਗਾ। ਇਹ ਥੋੜ੍ਹਾ ਜਿਹਾ ਕਰ ਗਿਆ। ਉਹ ਵਾਲਾ ਪਲਾਂਟ ਹੈ ਜੋ ਕਿ ਸਾਡਾ, ਆ ਦੇਖੋ, ਆਹ ਵਾਲਾ ਪਲਾਂਟ ਹੈ ਜੋ ਕਿ ਇਹ ਹੈਗਾ ਸਾਡਾ ਅਮਰੂਦਾਂ ਦਾ ਪਲਾਂਟ। ਇਹ ਉਦੋਂ ਵੀ ਥੋੜ੍ਹੀ ਜਿਹੀ ਜ਼ਿਆਦਾ ਗਰੋਥ ਕਰ ਗਿਆ ਉਸ ਤੋਂ। ਤੇ ਆਹ ਸਾਡੀ ਕੱਦੂਆਂ ਦੀ ਬੇਲ ਲੱਗ ਰਹੀ ਹੈ, ਤੋਰੀਆਂ ਦੀ ਹੈ। ਅਸੀਂ ਇਹਨਾਂ ਦੀ ਤਾਂ ਦੋ ਤਿੰਨ ਵਾਰ ਸਬਜ਼ੀ ਬਣਾ ਕੇ ਖਾ ਚੁੱਕੇ ਹਾਂ, ਜੋ ਕਿ ਇਸ ਤੇ ਕੱਦੂ ਲੱਗੇ ਸੀਗੇ, ਉਹ ਅਸੀਂ ਹੁਣ ਤੋੜ ਕੇ ਉਹਨਾਂ ਦੀ ਸਬਜ਼ੀ ਬਣਾ ਕੇ ਖਾ ਚੁੱਕੇ ਹਾਂ। ਆਹ ਸਾਡੇ ਆ ਦੇਖੋ ਭਿੰਡੀਆਂ, ਆ ਮਿਰਚਾਂ ਦੇ, ਆ ਦੇਖੋ ਛੋਟੇ ਛੋਟੇ ਫਲਾਵਰ ਆਉਣ ਲੱਗ ਗਏ ਮਿਰਚਾਂ ਦੇ ਤਾਂ। ਆ ਦੇਖੋ, ਆਹ ਸੇ ਫਲਾਵਰਸ, ਆ ਦੇਖੋ ਭਿੰਡੀਆਂ ਵਗੈਰਾ ਲਾਈਆਂ ਨੇ। ਆਹ ਅਸੀਂ ਚੌਲੇ ਲਗਾਏ ਹੋਏ ਨੇ, ਚੌਲੇ ਫਲੀਆਂ। ਤੇ ਦੇਖੋ ਸਾਡਾ ਪਾਰਕ, ਇਸ ਦੇ ਵਿੱਚ ਅਸੀਂ ਕਾਫੀ ਹੋਰ ਵੀ ਆਰਗੈਨਿਕ ਫਾਰਮਸ ਲਗਾਏ ਨੇ। ਤੇ ਆ ਦੇਖੋ, ਅਸੀਂ ਉਹਨਾਂ ਦੇ ਨਾਲ ਕਲਰਫੁਲ ਜਿਹੇ ਉਹ ਵੀ ਰੱਖਦੇ ਸੀਗੇ। ਆ ਦੇਖੋ ਪੱਥਰ ਦੇਖੋ। ਤੇ ਜਦੋਂ ਅਸੀਂ ਪਾਰਕ ਦੇ ਵਿੱਚ ਆਏ ਸੀਗੇ, ਦੇਖੋ, ਤੇ ਜਦੋਂ ਅਸੀਂ ਪਾਰਕ ਦੇ ਵਿੱਚ ਆਏ ਸੀਗੇ, ਉਦੋਂ ਸਾਡੇ ਪਲਾਂਟਸ ਕਾਫੀ ਸੁੱਕੇ ਸੁੱਕੇ ਲੱਗ ਰਹੇ ਸੀ, ਟੂਟੀ ਵੀ ਆ ਗਈ ਸੀ। ਅਸੀਂ ਇਸ ਕਰਕੇ ਇਹਨਾਂ ਨੂੰ ਥੋੜ੍ਹਾ ਜਿਹਾ ਪਾਣੀ ਦਿੱਤਾ। ਦੇਖੋ, ਇਹ ਤੁਹਾਨੂੰ ਲੱਗ ਰਹੇ ਹੋਣੇ ਗਿੱਲੇ ਜਿਹੇ। ਅਸੀਂ ਇਹਦੇ ਉੱਤੇ ਅਸੀਂ ਪੈਪ ਰੱਖ ਦਿੰਦੇ ਹਾਂ, ਉਹ ਇੱਥੋਂ ਇੱਥੇ ਤੱਕ ਤਾਂ ਜਾਂਦਾ ਹੈ। ਉਹਦੇ ਬਾਅਦ ਅਸੀਂ ਉੱਥੇ ਉਹ ਪੱਥਰ ਤੇ, ਆਹ ਵਾਲੇ ਤੇ ਰੱਖ ਦਿੰਦੇ ਹਾਂ ਆਪਾਂ ਪੈਪ। ਉਹ ਇੱਥੋਂ ਅਲੱਗ ਰੱਖਣੀ ਪੈਂਦੀ ਹੈ ਸਾਨੂੰ।
ਪਾਪਾ, ਮੈਂ ਤਾਂ ਖਾ ਲਓ।
ਤੇ ਦੇਖੋ ਸਾਡਾ, ਹੈਲੋ ਫਰੈਂਡਸ, ਅੱਜ ਅਸੀਂ ਤੁਹਾਨੂੰ ਇੱਕ ਸਰਪ੍ਰਾਈਜ਼ ਦੇਣ ਜਾ ਰਹੇ ਹਾਂਗੇ। ਕੱਲ੍ਹ ਅਸੀਂ ਆਪਣੇ ਪਾਪਾ ਦੇ ਨਾਲ ਮਾਰਕੀਟ ਗਏ ਹੋਏ ਸੀਗੇ। ਕੱਲ੍ਹ ਸਾਡਾ ਇੱਕ ਪਾਰਸਲ ਆਇਆ ਸੀਗਾ, ਡਿਲੀਵਰੀ ਮੈਨ ਉਸਨੂੰ ਡਿਲੀਵਰ ਕਰਨ ਆਇਆ ਸੀ। ਸਾਡੇ ਦਾਦੀ, ਗ੍ਰੈਂਡਮਦਰ ਨੇ ਉਸਨੂੰ ਰਿਸੀਵ ਕਰ ਲਿਆ ਸੀਗਾ। ਜਦ ਅਸੀਂ ਉਸਨੂੰ ਘਰ ਆ ਕੇ ਓਪਨ ਕਰਕੇ ਦੇਖਿਆ ਤਾਂ ਉਸਦੇ ਵਿੱਚ ਉਸਦੇ ਕੁਝ ਕੁਝ ਪਾਰਟਸ ਸੀਗੇ ਜੋ ਕਿ ਉਹ ਡੈਮੇਜ ਹੋਏ ਹੋਏ ਸੀ, ਯਾਨੀ ਕਿ ਟੁੱਟੇ ਹੋਏ ਹੋਏ ਸੀ। ਤੇ ਉਸਨੂੰ ਜ਼ਿਆਦਾਤਰ ਟੋਏ ਹਾਊਸ ਕਹਿੰਦੇ ਨੇ, ਤੇ ਜਿਨ੍ਹਾਂ ਨੂੰ ਪਤਾ ਹੈ ਉਸਨੂੰ ਹੋਰ ਕੀ ਕੀ ਕਹਿੰਦੇ ਨੇ ਇੰਗਲਿਸ਼ ਦੇ ਵਿੱਚ, ਉਹ ਨੀਚੇ ਕਮੈਂਟ ਬਾਕਸ ਦੇ ਵਿੱਚ ਟਾਈਪ ਜ਼ਰੂਰ ਕਰਿਓ। ਆਓ ਤੁਹਾਨੂੰ ਦਿਖਾਣੇ ਆ ਉਹ ਕੀ ਚੀਜ਼ ਹੈ। ਆਓ। ਹੈਲੋ ਫਰੈਂਡਸ, ਆ ਦੇਖੋ, ਫਸਟ ਤਾਂ ਮੈਂ ਤੁਹਾਨੂੰ ਆ ਦਿਖਾ ਰਿਹਾ ਇਸ ਦੇ ਵਿੱਚ ਕਿਹੜੀ ਕਿਹੜੀ ਚੀਜ਼ ਡੈਮੇਜ ਆਈ ਸੀ। ਜੋ ਕਿ ਇਸਦੀਆਂ ਸਟਿਕਸ ਸੀਗੀਆਂ, ਇਹ ਤਾਂ ਬਿਲਕੁਲ ਵੀ ਨਹੀਂ ਸਾਨੂੰ ਡੈਮੇਜ ਆਈ ਸੀ। ਤੇ ਜੋ ਕਿ ਇਸਦੀਆਂ ਕਾਰਨਰ ਸੀਗੇ, ਇਹ ਸਾਨੂੰ ਕਾਫੀ ਡੈਮੇਜ ਆਏ ਸੀਗੇ। ਜਿਵੇਂ ਕਿ ਆ ਦੇਖੋ, ਇਹ ਮੇਰੇ ਦਾਦੂ ਨੇ ਕਾਫੀ ਮੁਸ਼ਕਿਲ ਦੇ ਨਾਲ ਟੇਪ ਲਾ ਲਾ ਕੇ ਜੋੜੇ ਸੀ। ਆਹ ਜੋ ਕਿ ਦਾਦੂ ਨੇ ਜੋੜਿਆ ਸੀ, ਇਹ ਸੀ ਸਟਿੱਕ ਦੇ ਉੱਤੇ ਲਗਾ ਕੇ ਜੋੜਿਆ ਸੀ। ਇਹ ਦੇਖੋ, ਇਸ ਦੇ ਨਾਲ ਤਾਂ ਸਟਿੱਕ ਨਿਕਲ ਨਹੀਂ ਰਹੀ ਹੈ। ਆਹ ਦੇਖੋ, ਤੇ ਆਹ ਦੇਖੋ ਰੈੱਡ ਜਿਹੇ ਦਾ ਕਿੱਧਰ ਆ ਸੀਗਾ।
ਆਹ ਰੈੱਡ, ਆ ਦੇਖੋ, ਜੇ ਸਾਨੂੰ ਇਸ ਦਾ ਆਹ ਵਾਲੀ ਕਾਰਨਰ ਵੀ ਮਿਲਦਾ, ਅਸੀਂ ਉਸ ਨੂੰ ਵੀ ਗਲੂ ਨਾਲ ਸਟਿਕ ਕਰ ਦਿੰਦੇ, ਲੇਕਿਨ ਉਹਨਾਂ ਨੇ ਤਾਂ ਸਾਨੂੰ ਇਹਦਾ ਕਾਰਨਰ ਵੀ ਨਹੀਂ ਦਿੱਤਾ ਹੈ, ਸਾਨੂੰ ਡੈਮੇਜ ਰਿਸੀਵ ਕਰਵਾਤਾ ਇਹਨਾਂ ਨੇ। ਚਲੋ ਆਪ ਦੇਖਦੇ ਹਾਂ, ਜ਼ਿਆਦਾ ਤੁਸੀਂ ਵੀ ਚੀਜ਼ਾਂ ਮਾਰਕੀਟ ਦੇ ਵਿੱਚੋਂ ਲੈ ਆਓ, ਦੇਖ ਪਰਖ ਕੇ। ਆਓ ਇਸ ਨੂੰ ਜੋੜ ਦਿਆਂਗੇ। ਚਲੋ, ਫਸਟ ਮੈਂਨੇ ਲਿਆ ਵੀ ਰੈੱਡ ਪਾਈਪ ਐਂਡ ਆਹ ਵਾਲੀ ਯੈਲੋ, ਮੈਂਨੇ ਇਸ ਦੇ ਵਿੱਚ ਡਾਲਿਆ। ਇੱਕ ਹੋਰ ਰੈੱਡ ਪਾਈਪ ਲਿਆ ਮੈਂਨੇ, ਉਹਨੂੰ ਵੀ ਇਹਦੇ ਵਿੱਚ ਡਾਲ ਕੇ ਇੱਕ ਰੈੱਡ ਕਾਰਨਰ ਲਿਆਗਾ, ਉਸ ਨੂੰ ਇਸ ਦੇ ਵਿੱਚ ਇੱਦਾਂ ਡਾਲਿਆ। ਇੱਕ ਬਿਗ ਵਾਲੀ ਬਲੂ ਪਾਈਪ ਲਈ, ਉਸ ਨੂੰ ਇਸ ਤਰ੍ਹਾਂ ਡਾਲਿਆ। ਐਂਡ ਉਸ ਤੋਂ ਬਾਅਦ ਮੈਂਨੇ ਫਿਰ ਤੋਂ ਇੱਕ ਰੈੱਡ ਕਾਰਨਰ ਲਿਆ, ਉਸ ਨੂੰ ਡਾਲਿਆ ਇਸ ਦੇ ਵਿੱਚ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸ ਰਿਹਾ ਕਿ ਜੋ ਜਿਨ੍ਹਾਂ ਨੇ ਵੀ ਇਹਦਾ ਹਟ ਜੋੜਨਾ ਹੈ, ਯਾਨੀ ਕਿ ਟੌਏ ਹਾਊਸ ਜੋੜਨਾ ਹੈਗਾ, ਉਹ ਜੋ ਕਿ ਯੈਲੋ ਤੇ ਆਪਾਂ ਨੂੰ ਆਹ ਮਿਲਦੇ ਨੇ ਨਾ ਰੈੱਡ ਜਾਂ ਬਲੂ ਪਾਈਪਸ ਸ਼ਾਰਟ, ਉਹ ਨਾ ਯੈਲੋ ਦੇ ਨਾਲ ਹੀ ਜੁੜਨਗੀਆਂ, ਓਕੇ? ਮੇਰੀ ਇੱਕ ਗੱਲ ਧਿਆਨ ਦੇ ਵਿੱਚ ਜ਼ਰੂਰ ਰੱਖੋ ਤੁਸੀਂ।
ਪਾਪਾ ਜੀ ਸੀ।
ਤੇ ਆ ਦੇਖੋ, ਇਸ ਤਰ੍ਹਾਂ ਮੈਂਨੇ ਆਹ ਵਾਲੀ ਪਾਈਪ ਵੀ ਰੈਡੀ ਕਰ ਲਈ ਹੈ।
ਪਾਪਾ ਐਵੇਂ ਸੀ।
ਮੇਰਾ ਭਾਈ ਵੀ ਮੈਨੂੰ ਉੱਧਰ ਕਰਕੇ ਦੇ ਰਿਹਾ ਗਾ, ਦੇਖ ਸਕਦੇ ਹੋ ਤੁਸੀਂ। ਮੈਂ ਬਣਾ ਕੇ ਹੀ ਦਿਖਾਉਣਾ ਤੁਹਾਨੂੰ, ਮੈਂ ਆਪਣੇ ਦੋਸਤ ਨੂੰ ਬਣਾ ਕੇ ਦਿਖਾਊਂਗਾ, ਦਿਖਾਊਂਗਾ, ਦਿਖਾਊਂਗਾ। ਓਏ ਹੋਏ, ਇਹ ਤਾਂ ਚੜ੍ਹਨਾ ਹੈ, ਬਹੁਤ ਮੁਸ਼ਕਿਲ ਹੈ। ਫਿਰ ਵੀ ਆਪਾਂ ਨੇ ਚੜ੍ਹਾਤਾ, ਲੇਕਿਨ ਇਸ ਦਾ ਚੜ੍ਹਨ ਦਾ ਇਰਾਦਾ ਤਾਂ ਲੱਗਦਾ ਨਹੀਂ ਸੀ।
ਪਾਪਾ।
ਹੁਣ ਵੱਡੀ ਬਲੂ ਪਾਈਪ ਕੱਢ ਲਈ ਆਪਾਂ। ਆਹ ਦੇਖੋ, ਮੈਂਨੇ ਕਿਹਾ ਸੀ ਨਾ ਵੀ ਇਸ ਸਟਿੱਕ ਕੋਈ ਵੀ ਨਹੀਂ ਡੈਮੇਜ ਆਈ। ਆਹ ਸਟਿੱਕ ਦੇਖੋ, ਆਹ ਦੇਖੋ, ਆਹ ਦੇਖੋ, ਕਿੰਨੀ ਜ਼ਿਆਦਾ ਡੈਮੇਜ ਆ ਰਹੀ ਹੈ। ਤੇ ਹੁਣ ਮੈਂਨੇ ਇਸ ਨੂੰ ਇਸ ਵਿੱਚ ਫਿਰ ਤੋਂ ਡਾਲਿਆ, ਇਸ ਵਿੱਚ ਪਸੀਨਾ ਪੈ ਗਿਆ ਸੀਗਾ। ਮੈਂਨੇ ਇੱਕ ਰੈੱਡ ਕਾਰਨਰ ਲਿਆ। ਆਪਾਂ ਨੂੰ ਜੋ ਕਿ ਬਲੂ ਬਿਗ ਪਾਈਪਸ ਨੇ, ਉਹ ਆਪਾਂ ਨੂੰ ਫੋਰ ਮਿਲਣਗੀਆਂ, ਓਕੇ? ਟੂ ਆਪਾਂ ਨੇ ਸਾਈਡਾਂ ਤੇ ਲਗਾਉਣੀਆਂ ਨੇ ਤੇ ਆਪਾਂ ਨੂੰ ਮਿਲਣਗੇ 4, 5, 6, 7 ਮਿਲਣਗੇ ਆਪਾਂ ਨੂੰ ਇਹ। ਓਏ ਦੇਖੋ, ਓਏ, ਇਹ ਤਾਂ ਖੜ ਹੀ ਨਹੀਂ ਰਿਹਾ ਸੀਗਾ।
ਸਹੀ ਆ। ਦੀਦੀ ਆ ਲੈ। ਆ ਵੀ ਲੈ।
ਯਾਰ, ਇਹਨੂੰ ਕਿਵੇਂ ਖੜਾਈਏ ਆਪਾਂ?
ਦੀਦੀ, ਮੇਰਾ ਕਲਰ ਕੋਈ ਵੀ ਨਹੀਂ ਬਚਾ। ਗ੍ਰੀਨ ਗ੍ਰੀਨ। ਦੀਦੀ, ਆ ਲੈ। ਆ ਲੈ। ਆ ਲੈ।
ਆਹ ਦੇਖੋ, ਇਹ ਤਾਂ ਖੜ ਹੀ ਨਹੀਂ ਰਿਹਾ। ਤੁਸੀਂ ਵੀ ਤੁਹਾਡੇ ਸਾਹਮਣੇ ਹੀ ਹੈ, ਖੜ ਰਿਹਾ। ਆਹ ਦੇਖੋ, ਨਿਕਲ ਗਿਆ। ਇੰਨੀ ਪਾਈਪ ਤੇ ਹੋਈ ਸੀ ਇਸ ਦਾ ਕਾਰਨਰ ਦੇਖੋ। ਹੁਣ ਮੈਂ ਸਾਰਾ ਟੇਪ ਲੈ ਕੇ ਆ ਰਹੀ ਹਾਂ, ਫਿਰ ਇਸ ਨੂੰ ਸਟਿਕ ਕਰਾਂਗੇ। ਜੋੜ ਰਿਹਾ ਇਸ ਨੂੰ ਤਾਂ ਮੈंने ਖੜਾ ਲਿਆ, ਸੋਚਿਆ ਸੀਗਾ ਇਹ ਇਸ ਤਰ੍ਹਾਂ ਰੁਕ ਜਾਵੇਗਾ। ਇਸ ਦੇ ਉੱਤੇ ਮੈਂ ਨਾ ਹੁਣ ਫਟਾਫਟ ਦੇ ਨਾਲ ਦੇ ਇਸ ਨੂੰ ਲਗਾ ਦਾਂਗੀ।
ਪਾਪਾ।
ਖੜਾ ਤੇ ਛੋਟੀ ਬਲੂ ਪੈਪ ਲਗਾ ਰਹੀ ਹਾਂ ਮੈਂ ਇਸ ਦੇ ਵਿੱਚ ਲਗਾ ਲਿਆ। ਇੱਕ ਰੈੱਡ ਕਾਰਨਰ ਹੋਰ ਲਗਾਇਆ ਮੈंने ਏਦਾਂ। ਇੱਕ ਸ਼ਾਰਟ ਬਲੂ ਦੇ ਮੇਰੇ ਬ੍ਰਦਰ ਭਾਈ ਦੀ। ਦੇਖੋ, ਸ਼ਾਰਟ ਬਲੂ ਲੈ ਲਈ।
ਉਹ ਮੈਨੂੰ ਗ੍ਰੀਨ ਚਾਹੀਦੀ ਆ।
ਆ ਦੇਖੋ, ਹੁਣ ਇਹਨੂੰ ਮੈਨੂੰ ਫਿਰ ਤੋਂ ਖੜਾਉਣਾ ਪੈਣਾ।
ਗ੍ਰੀਨ।
ਇਹਦਾ ਖੜ ਜੂਗਾ ਵੰਸ਼, ਦੂਸਰਾ ਲਾਓ ਤਾਂ।
ਗ੍ਰੀਨ ਕਾਰਨਰ ਦੀ।
ਪਾਪਾ।
ਉਹ ਤੇ ਵੱਡੀ ਆਊਗੀ ਜਿੱਥੇ ਤੂੰ ਛੋਟੀ ਡਾਲਦੀ। ਗ੍ਰੀਨ, ਜਿੱਥੇ ਤੂੰ ਛੋਟੀ ਡਾਲੀ ਉੱਥੇ ਵੱਡੀ ਪੈਪ ਡਾਲ।
ਪਾਪਾ, ਵੱਡੀ ਬਾਬਾ ਸੀ ਆ ਕੇ ਵੱਡਾ।
ਸਹੀ ਕਰਕੇ ਪਾਓ।
ਆਹ ਵਾਲੀ ਪੈਪ ਲਈ ਹੈ ਮੈंने।
ਪਾਪਾ, ਹੋਰ ਕੋਈ ਗਾਣਾ ਹੀ ਨਹੀਂਗਾ ਹੈ।
ਆ ਦੇਖੋ ਮੇਰੇ ਭਾਈ ਦੇ ਕੰਮ, ਇਹਨੂੰ ਵੀ ਪੁੱਠਾ ਕਢਾ ਗਿਆ। ਹੁਣ ਇਹਨੂੰ ਮੈਨੂੰ ਸਾਹ ਆ ਜਾਂਦੇ ਆ, ਇਹਨੂੰ ਚੰਗੀ ਤਰ੍ਹਾਂ। ਹਾਂ, ਆਹ ਤਾਂ ਖੜ ਗਿਆ, ਇਹ ਮੇਰਾ ਆਈਡੀਆ ਕਾਮਯਾਬ ਹੋ ਗਿਆ ਸੀ।
ਕਿੱਥੇ ਹੋ ਗਿਆ?
ਤੇ ਉਸ ਤੋਂ ਬਾਅਦ ਮੈਨੂੰ ਚਾਹੀਦੀ ਸੀ ਅਗਲੀ ਪੈਪ ਹੋਰ, ਜੋ ਕਿ ਆਪਾਂ ਇਸ ਦੇ ਵਿੱਚ ਆਹ ਵਾਲਾ ਰੱਖਿਆ, ਇਸ ਦੇ ਵਿੱਚ ਆਪਾਂ ਇਹਨੂੰ ਡਾਲਾਂਗੇ।
ਇਹ ਇਹਨੂੰ ਡਾਲਾ।
ਇਹ ਤਾਂ ਪਈ ਹੋਇਆ ਦੇਖੋ, ਠੀਕ ਹੈ। ਇੱਕ ਛੋਟੀ ਜਿਹੀ ਰੈੱਡ ਦੇ ਹੁਣ ਆਪਾਂ ਨੂੰ ਛੋਟੀ ਕੋਈ ਪਈ। ਮੇਰਾ ਭਾਈ ਇਹਦੇ ਵਿੱਚ ਚੰਗੀ ਤਰ੍ਹਾਂ ਆ ਜਾਵੇਗਾ ਫਿੱਟ।
ਇਹ ਤਾਂ ਪਾਪਾ।
ਜੋੜਦਾ। ਇਸ ਸਹਾਰੇ ਦੇ ਸਹਾਰੇ ਵਧੀਆ ਖੜੀਆਂ ਹੋ ਸਕਦੀਆਂ ਨੇ। ਇਹ ਕੀ, ਇਹ ਤਾਂ
ਹੁਣ ਇਹਨੂੰ ਕੀ ਵਿੱਚ
ਹੂੰ।
ਕਿੱਥੇ? ਅੱਛਾ ਅੱਛਾ, ਇਹ ਆਏ ਸੀਗਾ ਐਂ। ਤੇ ਆ ਬਲੂ ਰੈੱਡ ਪੈਪ ਦੀ।
ਨਾ ਨਾ, ਮੈਂ
ਚੰਗਾ, ਤੂੰ ਜੋੜ, ਤੂੰ ਜੋੜ। ਅਰੇ ਇੱਥੇ ਨਹੀਂ, ਇੱਥੇ ਇੱਥੇ ਨਹੀਂ ਜੋੜਨੀ ਹੈ। ਚੰਗਾ, ਇੱਥੇ ਜੋੜ। ਹਾਂ, ਇੱਥੇ ਜੋੜਨੀ ਹੈ।
ਮੈਂ ਪੜੂ।
ਚੰਗਾ, ਆਪੇ ਜੋੜ ਤੂੰ। ਇਹਨੇ ਇਸ ਨੂੰ ਇਹਦੇ ਵਿੱਚ ਪਾ। ਤੇ ਆ ਦੇਖੋ ਸਾਡਾ ਟੌਏ ਹਾਊਸ ਜੋ ਕਿ ਰੈਡੀ ਹੋ ਗਿਆ।
ਦੀਦੀ, ਇਹਦਾ ਤੇ ਤੇਰੇ ਕੰਮ।
ਮੇਰਾ ਭਾਈ ਵਿੱਚ ਲੀਟਰ ਹੀ ਕੱਢ। ਹੁਣ ਅਸੀਂ ਇਸ ਦਾ ਕਲਾਥ ਹੈ ਜੋ ਕਿ ਉਹ ਇਸ ਡਾਲ ਦਾਂਗੇ ਕੁਛ ਇਸ ਤਰ੍ਹਾਂ।
ਮੈਂ ਵੀ ਦੇਣਾ।
ਰੁਕ ਜਾ, ਤੈਨੂੰ ਵੀ ਦਿੰਦੇ ਆ। ਸਾਡੇ ਵਾਲੀ ਸਾਈਡ ਤੇ ਵਿੰਡੋਜ਼ ਵੀ ਨਹੀਂ ਗੀਆਂ। ਇੱਕ ਪਿੰਕ ਕਲਰ ਦਾ ਹੁੰਦਾ ਹੈ, ਉਹਦੇ ਵਿੱਚ ਨੈਟ ਲੱਗੀ ਹੁੰਦੀ ਹੈ। ਨੈਟ ਵਾਲਾ ਤਾਂ ਬਿਲਕੁਲ ਫਾਇਦਾ ਨਹੀਂ ਹੁੰਦਾ। ਇਸ ਨੂੰ ਆਪਾਂ ਆ ਦੇਖੋ, ਇਸ ਦੇ ਸਾਈਡਾਂ ਤੇ ਜੋ ਕਿ ਆ ਗਿਰੇ ਹੋਏ ਨੇ, ਇਹ ਵੀ ਸਾਨੂੰ ਪਾਟੇ ਹੋਏ ਨੇ, ਆਹ ਦੇਖੋ। ਤੇ ਪਰ ਮੇਰੇ ਭਾਈ ਨੇ ਇਸ ਦੀ ਟਰਨ ਨਹੀਂ ਪਵਾ ਦਿੱਤੀ, ਨਹੀਂ ਮੈਂ ਟਰਨ ਪਾ ਕੇ ਇਸ ਦਾ ਵਧੀਆ ਮੰਗਾ ਲੈਂਦਾ। ਠੀਕ ਹੈ, ਰੁਕ ਜਾ, ਰੁਕ ਜਾ, ਉਧਰੋਂ ਵੀ ਸਹੀ ਕਰਨਾ ਹੈ। ਆ ਕੀ ਓਏ?
ਇਹ ਮੰਗੇ ਉੱਤੇ ਕਰੀ ਜਾਂਦੀ ਆ।
ਓਏ, ਤੋੜਨਾ ਦਾ ਬ੍ਰਾਂਚ।
ਤੋੜਾ ਨਹੀਂ, ਤੂੰ ਆਪਣੇ ਆਪ ਤੇ ਤੋੜਦਾ।
ਇਹ ਦੇਖੋ, ਚਲੋ ਨੀਚੇ ਲੈ ਜਾਓ। ਓਏ ਹੋਏ ਹੋਏ, ਇਸ ਨੂੰ ਬਣਾਤਾ। ਇਸ ਦੇ ਵਿੱਚ ਮੈਂ ਫਾਰਮਲ ਪਾ ਕੇ ਬਸ। ਹੁਣ ਇਹ ਹੋ ਗਿਆ ਆਪਣਾ ਹੱਟ ਜੋ ਕਿ ਰੈਡੀ। ਪਹਿਲੇ ਨਹੀਂ ਹੋਇਆ ਸੀ, ਸਿਆਣ ਸੀ ਜੋ ਕਿ ਇਹ ਰੈਡੀ ਸੀ ਉਸ ਦਾ। ਇਹ ਹੁਣ ਆਪਾਂ ਜਦੋਂ ਸਾਰਾ ਨਿਕਲਿਆ ਆਪਣਾ ਮਟੀਰੀਅਲ ਸੀ, ਇਹਦੇ ਨੀਚੇ ਆਪਾਂ ਨਿਕਲਿਆ ਸੀ। ਇਹ ਬਣ ਗਿਆ ਆਪਣਾ ਘਰ ਜੋ ਕਿ ਟੋਏ ਹਾਊਸ। ਤੇ ਹੁਣ ਆਪਾਂ ਇਹਦੇ ਅੰਦਰ ਵੜ ਕੇ ਵੀ ਦਿਖਾ ਰਹੇ ਹਾਂ। ਦੇਖੋ, ਇਸ ਦਾ ਗੇਟ ਹੈ ਅੰਦਰ ਹੀ। ਕਿੰਨੇ ਆਰਾਮ ਨਾਲ ਤੁਸੀਂ ਬੈਠ ਕੇ ਸਕਦੇ ਹੋ। ਤੇ ਇਸ ਦੇ ਵਿੱਚ ਆ ਦਿੱਤੇ ਹੋਏ ਨੇ ਜੋ ਕਿ ਦੇਖੋ, ਇਸ ਨੂੰ ਤੁਸੀਂ ਇਸ ਤਰ੍ਹਾਂ, ਮੈਂ ਫੋਲਡ ਕਰਕੇ ਦਿਖਾਉਣਾ ਪਿਆ। ਇਸ ਨੂੰ ਤੁਸੀਂ ਇਸ ਤਰ੍ਹਾਂ, ਜ਼ਿਆਦਾ ਉੱਤੇ ਤੱਕ ਇਸ ਨੂੰ ਤੁਸੀਂ ਫੋਲਡ ਨਹੀਂ ਕਰਨਾ, ਤੁਹਾਡਾ ਸਾਰਾ ਪਾੜ ਜਾਵੇਗਾ ਇਸ ਦਾ ਗੇਟ ਹੁੰਦਾ ਜੋ ਕਿ। ਠੀਕ ਹੈ, ਇਹਨਾਂ ਮੈਂਨੇ ਫੋਲਡ ਕਰਿਆ। ਦੇਖੋ, ਇਸ ਨੂੰ ਇਹ ਰੀਬਨਸ ਦਿੱਤੇ ਹੋਏ ਨੇ ਆਪਾਂ ਨੂੰ ਇਸ ਤਰ੍ਹਾਂ ਬੰਨ੍ਹਣ ਵਾਸਤੇ। ਆਹ ਦੇਖੋ, ਇਹ ਆਪਾਂ ਨੂੰ ਇਸ ਕਰਕੇ ਮਿਲੇ ਹੋਏ ਨੇ ਇਸ ਦੇ ਅੰਦਰ। ਦੇਖੋ, ਟੋਏ ਹਾਊਸ ਸਾਡਾ। ਤੇ ਅਸੀਂ ਇਸ ਦੇ ਵਿੱਚ ਹੁਣ ਕੁਝ ਕਿਸ ਨੂੰ ਆ ਦੇਖੋ, ਅਸੀਂ ਆਪਣਾ ਸੌਫਟ ਜਿਹਾ ਮੈਟ ਵੀ ਲੈ ਕੇ ਜਾ ਰਹੇ ਹਾਂ ਅੰਦਰ ਵਿਛਾਉਣ ਦੇ ਲਈ। ਇਹ ਅੰਦਰ ਤਾਂ ਆ ਗਿਆ। ਇਹ ਦੇਖੋ, ਕਾਫੀ ਅੱਛੀ ਤਰੀਕੇ ਦੇ ਨਾਲ। ਮੈਨੂੰ ਲੱਗਾ ਇਸਦਾ ਸਾਈਜ਼ ਛੋਟਾ ਰਹੇਗਾ ਇਸ ਦੇ ਵਿੱਚ, ਨਹੀਂ, ਇਹ ਤਾਂ ਪੂਰਾ ਪੂਰਾ ਆ ਗਿਆ ਸੀਗਾ ਬਿਲਕੁਲ। ਤੁਹਾਨੂੰ ਵੀ ਦਿਖ ਰਿਹਾ ਹੋਣਾ। ਇਹ ਇਦਾਂ ਦੇ ਵਿਛਿਆ ਤੇ ਹੋਇਆ। ਦੇਖੋ, ਇਹ ਸਾਡੇ ਟੋਏ ਹਾਊਸ ਦੇ ਵਿੱਚ ਪਿਆ ਕਾਫੀ ਸੋਹਣਾ ਲੱਗਦਾ ਹੈ। ਦੇਖੋ, ਹੁਣ ਜੋ ਕਿ ਆਹ ਵਾਲਾ ਸਾਡਾ ਡੌਗੀ ਹੈਗਾ ਜੋ ਕਿ ਕਿੱਧਰ ਗਿਆ? ਆਹ ਸੀਗਾ ਡੌਗੀ ਸਾਡਾ, ਜੋ ਕਿ ਇਹ ਸਾਡੇ ਘਰ ਦੇ ਯਾਨੀ ਕਿ ਟੈਂਟ ਹਾਊਸ ਦੇ ਹਮੇਸ਼ਾ ਐਦਾਂ ਹੀ ਬੈਠੂਗਾ।
ਇੱਥੇ ਨਹੀਂ, ਇੱਥੇ।
ਇਹ ਐਂ ਬੈਠੂਗਾ ਏਦਾਂ, ਅਸੀਂ ਇਸ ਨੂੰ ਬਿਠਾ ਦਿੰਦੇ ਆ। ਤੇ ਹੁਣ ਅਸੀਂ ਸਾਨੂੰ ਇਸ ਨੂੰ ਡੈਕੋਰੇਟ ਕਰਦੇ ਹਾਂ। ਫਸਟ ਦੇਖੋ, ਮੈਂਨੇ ਲਿਆ ਕਿ ਆਹ ਵਾਲੀ, ਇਹ ਦੇਖੋ ਕਿੰਨੀ ਸੌਫਟ ਜੀ ਲੱਗ ਰਹੀ ਹੈ ਨਾ। ਦੇਖੋ, ਮੈਂਨੇ ਇੱਕ ਲਿਆ ਆਹ ਵਾਲੀ, ਇਹ ਸਾਡੇ ਮੈਟ ਦੇ ਨਾਲ ਬਿਲਕੁਲ ਮੈਚ ਕਰਦੀ ਸੀ। ਐਂਡ ਇੱਕ ਆਹ ਪਿਲੋ ਲਿਆ ਸਾਡੇ ਵਾਲਾ, ਮੇਰੇ ਪਿਕਸ ਵਾਲਾ। ਆ ਡੌਗ ਸਾਡੇ ਇੱਥੇ ਰਹੂਗਾ। ਐਂਡ ਆ ਕੁਝ ਇਸ ਤਰ੍ਹਾਂ ਦੇ ABC ਵਾਲੇ ਉਹ, ਠੀਕ ਹੈ। ਹਾਂਜੀ, ਤੇ ਹੁਣ ਆਪਾਂ ਇਸ ਨੂੰ ਡੈਕੋਰੇਟ ਕਰਦੇ ਹਾਂ ਕਿ ਅੰਦਰ ਬਹਿ ਕੇ। ਦੇਖੋ, ਡੌਗੀ ਸਾਡਾ ਜੋ ਕਿ ਆ ਗਿਆ ਸੀਗਾ ਬਾਹਰੇ। ਆਹ ਚੀਜ਼ ਹੈ ਜੋ ਕਿ ਆਪਾਂ ਇਸ ਨੂੰ ਰੱਖਾਂਗੇ ਇਸ ਤਰ੍ਹਾਂ ਕੁਝ ਇੱਥੇ ਹੈ ਇੱਦਾਂ। ਇਹ ਰੱਖ ਗਈ। ਇਹ ਵਾਲੀ ਚੀਜ਼ ਮੈਂ ਇੱਥੇ ਰੱਖੂੰਗਾ। ਆਪਣਾ ਪਿਲੋ ਜੋ ਕਿ ਉਹ ਮੈਂ ਰੱਖੂੰਗਾ ਇੱਥੇ ਇਸ ਤਰ੍ਹਾਂ। ਦੇਖੋ, ਮੈਨੂੰ ਇਸ ਦੇ ਵਿੱਚ ਇਸ ਤਰ੍ਹਾਂ ਸੌਣ 'ਚ ਕਾਫੀ ਆਸਾਨੀ ਹੋ ਰਹੀ ਹੈ। ਜੇ ਤੁਹਾਡੇ ਕੋਲ ਵੀ ਇਹੋ ਜਿਹਾ ਮੈਟ ਹੈਗਾ ਸੌਫਟ ਸੌਫਟ, ਤੁਸੀਂ ਉਹ ਵਿਛਾ ਸਕਦੇ ਹੋ ਅੰਦਰ, ਨਹੀਂ ਤੁਸੀਂ ਗਦੈਲਾ ਵੀ ਵਿਛਾ ਸਕਦੇ ਹੋ। ਦੇਖੋ, ਤੇ ਬਾਕੀ ਜੇ ਤੁਹਾਨੂੰ ਸਾਡਾ ਟੈਂਟ ਹਾਊਸ ਅੱਜ ਦਾ ਵਲੌਗ ਤੇ ਟੈਂਟ ਹਾਊਸ ਵਧੀਆ ਲੱਗਿਆ ਹੋਵੇ ਤੇ ਸਾਡੇ ਚੈਨਲ ਨੂੰ like, share, subscribe and comment ਜ਼ਰੂਰ ਕਰਿਓ। ਤੇ ਇਸ ਨੂੰ ਇੰਗਲਿਸ਼ ਦੇ ਵਿੱਚ ਹੋਰ ਕੀ ਕੀ ਕਹਿੰਦੇ ਨੇ, ਨੀਚੇ ਟਾਈਪ ਜ਼ਰੂਰ ਕਰ ਦਿਓ ਕਮੈਂਟ ਬਾਕਸ ਦੇ ਵਿੱਚ। ਤੇ ਜਿਨ੍ਹਾਂ ਨੇ ਇਹ ਮੰਗਵਾਉਣਾ ਹੈ, ਮੈਂਨੇ ਬਾਇਓ 'ਚ ਇਸ ਦਾ ਲਿੰਕ ਦੇ ਰੱਖਿਆ ਹੈ, ਤੁਸੀਂ ਆਰਡਰ ਕਰ ਸਕਦੇ ਹੋ ਇਸ ਨੂੰ। ਬਾਕੀ ਮਿਲਦੇ ਆਪਾਂ ਨੈਕਸਟ ਵਲੌਗ ਦੇ ਵਿੱਚ। Bye bye.